Tiwana Radio ਦੇ ਸਤਿਕਾਰਯੋਗ ਸਰੋਤੇ, ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਖਾਸ ਰਿਪੋਰਟ। ਅਮਰੀਕਾ ਨੇ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਇਸ ਸੋਸ਼ਲ ਸਾਈਟਸ ਤੇ, ਜਿਹਨੂੰ ਆਪਣਾ ਸੋਸ਼ਲ ਸਾਈਟ ਵੀ ਲਿਖਿਆ ਹੈਗਾ ਬਾਈ ਜੀ ਹੋਰਾਂ ਨੇ, ਮੁਕੱਦਰ ਹੋਰਾਂ ਨੇ, ਤੇ ਪੇਰੈਂਟਸ ਦੀ ਆਗਿਆ ਤੋਂ ਬਾਅਦ ਹੀ ਕਿਸੇ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਬੱਚੇ ਕੁਝ ਫੀਡ ਦੇਖ ਸਕਿਆ ਕਰਨਗੇ। ਅਮਰੀਕਾ ਦੇ ਵਿੱਚ ਨਵੀਂ ਸੋਸ਼ਲ ਮੀਡੀਆ ਪਾਲਿਸੀ ਦਾ ਜ਼ੋਰ ਹੈ। ਮਾਤਾ ਪਿਤਾ ਤੈਅ ਕਰਨਗੇ ਕਿ ਉਹਨਾਂ ਦੇ ਬੱਚਿਆਂ ਨੇ ਇੰਟਰਨੈਟ ਤੇ ਕੀ ਦੇਖਣਾ ਹੈ, ਕਦੋਂ ਵੇਖਣਾ ਤੇ ਕਿਉਂ ਵੇਖਣਾ ਹੈ। ਇਸ ਸਾਲ ਪਹਿਲੀ ਵਾਰੀ ਅਮਰੀਕਾ ਵਿਸ਼ਵ ਦੇ ਵੀਹ ਖੁਸ਼ਹਾਲ ਦੇਸ਼ਾਂ ਦੀ ਸੂਚੀ ਤੋਂ ਬਾਹਰ ਹੋ ਗਿਆ। ਅਮਰੀਕਾ ਵਿਸ਼ਵ ਦੇ ਵੀਹ ਖੁਸ਼ਹਾਲ ਦੇਸ਼ਾਂ ਦੀ ਸੂਚੀ ਤੋਂ ਬਾਹਰ ਹੋ ਗਿਆ। ਵਿਸ਼ਵ ਹੈਪੀਨੈਸ ਰਿਪੋਰਟ ਦੇ ਮੁਤਾਬਕ ਬਾਰਾਂ ਸਾਲਾਂ ਦੇ ਇਤਿਹਾਸ ਦੇ ਵਿੱਚ ਇਹ ਪਹਿਲਾ ਮੌਕਾ ਹੈ ਜਦੋਂ ਅਮਰੀਕਾ ਦੁਨੀਆ ਦੇ ਵੀਹ ਖੁਸ਼ਹਾਲ ਦੇਸ਼ਾਂ ਦੇ ਵਿੱਚ ਨਹੀਂ ਹੈ। ਹੁਣ ਇਹ ਖੁਸ਼ਹਾਲ ਦੇਸ਼ਾਂ ਦੀ ਸੂਚੀ ਦੇ ਵਿੱਚ ਅਮਰੀਕਾ ਤੀਹਵੇਂ ਸਥਾਨ ਤੇ ਹੈ, ਟਵੰਟੀ ਥਰਡ ਸਥਾਨ ਤੇ ਖਿਸਕ ਗਿਆ। ਇਹਦੀ ਪ੍ਰਮੁੱਖ ਵਜ੍ਹਾ ਹੈ ਕਿ ਅਮਰੀਕਾ ਦੇ ਵਿੱਚ ਜਿਹੜੇ ਟੀਨੇਜਰ ਨੇ, ਬੱਚੇ ਨੇ, ਜੋ ਜਵਾਨ ਬੱਚੇ ਨੇ, ਉਹ ਸੋਸ਼ਲ ਮੀਡੀਆ ਤੇ ਐਡਿਕਸ਼ਨ ਹੋਣ ਦੇ ਕਾਰਨ ਤਣਾਅ ਦੇ ਵਿੱਚ ਨੇ। ਜਦੋਂ ਤੁਸੀਂ ਤਣਾਅ ਦੇ ਵਿੱਚੋਂ ਤੁਸੀਂ ਖੁਸ਼ ਤੇ ਖੁਸ਼ਹਾਲ ਥੋੜ੍ਹੀ ਹੋ ਸਕਦੇ ਹੋ। ਜਾਣੀ ਉਹ ਕਹਿੰਦੇ ਹੁੰਦੇ ਸੀ ਨਾ ਕਿ ਆਉਂਦੀ ਕੁੜੀਏ ਜਾਂਦੀ ਕੁੜੀਏ, ਪਾਣੀ ਡੋਲਿਆ ਤਿਲਕਣ ਨੂੰ, ਵੀਰੇ ਉੱਠ ਗਏ ਰੁਪਈਆਂ ਵਾਲੀ ਮਿਰਕਣ ਨੂੰ। ਤੇ ਇਸ ਰੁਪਈਆਂ ਵਾਲੀ ਮਿਰਕਣ ਦੇ ਹਾਲਾਤ ਮਿਆਂਕਣ ਵਰਗੇ ਹੋ ਗਏ ਨੇ, ਮਿਆਂਕ ਰਹੇ ਨੇ, ਕਿਉਂਕਿ ਬੱਚੇ ਇੰਨੀ ਸਮੂਹਕ ਫਾਇਰਿੰਗ ਕਰਦੇ ਨੇ, ਬੱਚੇ ਇੰਨੇ ਡਿਪਰੈਸ਼ਨ 'ਚ ਨੇ ਕਿ ਵਿਸ਼ਵ ਦੇ ਖੁਸ਼ਹਾਲ ਦੇਸ਼ਾਂ ਦੇ ਵਿੱਚ ਅਮਰੀਕਾ ਤੇਈਵੇਂ ਸਥਾਨ ਤੇ ਆ ਗਿਆ। ਇਹਦੀ ਪ੍ਰਮੁੱਖ ਵਜ੍ਹਾ ਹੈ ਬੱਚਿਆਂ ਦੇ ਵਿੱਚ, ਟੀਨੇਜਰ ਦੇ ਵਿੱਚ ਸੋਸ਼ਲ ਮੀਡੀਆ ਦੀ ਲੱਤ, ਐਡਿਕਸ਼ਨ ਤੇ ਤਣਾਅ। ਅਜਿਹੇ ਦੇ ਵਿੱਚ ਨਿਊਯਾਰਕ ਸਟੇਟ ਨੇ ਬੱਚਿਆਂ ਦੇ ਸੋਸ਼ਲ ਮੀਡੀਆ ਐਡਿਕਸ਼ਨ ਤੇ ਕੰਮ ਕਰਨ ਦੇ ਲਈ ਕਾਨੂੰਨ ਲਿਆਉਣ ਦੀ ਯੋਜਨਾ ਬਣਾਈ ਹੈ। ਪਿਛਲੇ ਸਾਲ ਨਿਊਯਾਰਕ ਦੇ ਗਵਰਨਰ ਕੈਥੀ ਹੋਚੁਲ ਨੇ ਤੇ ਅਟਾਰਨੀ ਜਨਰਲ ਲੇਟੀਆ ਜੇਮਸ ਨੇ ਮਿਲ ਕੇ ਇੱਕ ਕਾਨੂੰਨ ਲਿਖਿਆ ਸੀ। ਪ੍ਰਸਤਾਵਿਤ ਕਾਨੂੰਨ ਦੇ ਤਹਿਤ ਸੋਸ਼ਲ ਮੀਡੀਆ ਕੰਪਨੀਆਂ ਨੂੰ ਮਾਪਿਆਂ ਤੋਂ ਪਹਿਲਾਂ ਆਗਿਆ ਲੈਣੀ ਹੋਏਗੀ। ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੀ ਫੀਡ ਵਿਖਾਈ ਜਾਵੇ ਤੇ ਉਹ ਕੀ ਕੀ ਦੇਖ ਸਕਣਗੇ, ਇਸ ਦੀ ਆਗਿਆ ਉਹਨਾਂ ਦੇ ਬੱਚਿਆਂ ਤੋਂ ਲੈਣੀ ਹੋਏਗੀ। ਸੋ ਬੱਚਿਆਂ ਦੇ ਵਿੱਚ ਐਲਗੋਰਿਦਮ ਕੀ ਹੋ ਸਕੇਗੀ? ਰਾਤ ਬਾਰਾਂ ਵਜੇ ਤੋਂ ਲੈ ਕੇ ਸਵੇਰੇ ਛੇ ਵਜੇ ਤੱਕ ਸੋਸ਼ਲ ਮੀਡੀਆ ਦੀ ਵਰਤੋਂ ਤੇ ਕੰਟਰੋਲ ਕੀਤਾ ਜਾ ਸਕੇਗਾ। ਇਸ ਕਾਨੂੰਨ ਦਾ ਉਦੇਸ਼ ਹੈ ਕਿ ਬੱਚਿਆਂ ਨੂੰ ਸੋਸ਼ਲ ਮੀਡੀਆ ਤੇ ਅਜਿਹੇ ਜਿਹੜਾ ਬੱਚੇ ਅਜਿਹੇ ਐਲਗੋਰਿਦਮ ਦੇ ਵਿੱਚ ਨਾ ਆਉਣ ਜਿਸ ਦੇ ਨਾਲ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਲਤ ਲੱਗੇ ਜਾਂ ਉਹਨਾਂ ਦੀ ਟੈਨਸ਼ਨ ਜਾਂ ਤਣਾਅ ਜਾਂ ਡਿਪਰੈਸ਼ਨ ਵਧੇ। ਇਹ ਕਾਨੂੰਨ ਦੇ ਵਿੱਚ ਇਹ ਗੱਲ ਰੱਖੀ ਗਈ ਹੈ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਕੰਪਨੀਆਂ ਬੱਚਿਆਂ ਦਾ ਨਿੱਜੀ ਡਾਟਾ ਇਕੱਠਾ ਕਰਕੇ ਉਹਨਾਂ ਨੂੰ ਆਪਣੇ ਫਾਇਦੇ ਲਈ ਵਰਤ ਨਹੀਂ ਸਕਣਗੀਆਂ। ਨਿਊਯਾਰਕ ਸਟੇਟ ਦੇ ਵਿੱਚ ਇਸ ਪ੍ਰਸਤਾਵਿਤ ਕਾਨੂੰਨ ਤੇ ਸੋਸ਼ਲ ਮੀਡੀਆ ਕੰਪਨੀਆਂ ਨੇ ਆਪਣੇ ਬਚਾਅ ਦਾ ਸਿਲਸਿਲਾ ਵੀ ਸ਼ੁਰੂ ਕਰ ਦਿੱਤਾ ਹੈ। ਕੰਪਨੀਆਂ ਦਾ ਤਰਕ ਹੈ ਕਿ ਇਸ ਪ੍ਰਸਤਾਵਿਤ ਮਹੱਤਵਪੂਰਨ ਕਾਨੂੰਨੀ ਇਸ ਦੇ ਵਿੱਚ ਇਸ ਪ੍ਰਸਤਾਵ ਦੇ ਵਿੱਚ ਮਹੱਤਵਪੂਰਨ ਕਾਨੂੰਨੀ ਤੇ ਵਿਵਹਾਰਕ ਚੁਣੌਤੀਆਂ ਨੇ। ਆਨਲਾਈਨ ਪਲੇਟਫਾਰਮ ਤੇ ਸਹੀ ਉਮਰ ਦਾ ਪਤਾ ਲਾਉਣ ਦੇ ਲਈ ਤਰੀਕੇ ਘੱਟ ਨੇ। ਇਸ ਕਾਨੂੰਨ ਦੇ ਵਿੱਚ ਉਹਨਾਂ ਤਰੀਕਿਆਂ ਤੇ ਪ੍ਰਤੀਬੰਧ ਲੱਗ ਸਕਦਾ ਹੈ। ਇਸ ਲਈ ਨਾਬਾਲਗ ਬੱਚੇ ਅਤੇ ਕੰਪਨੀਆਂ ਦੋਨਾਂ ਦੀ ਫ੍ਰੀ ਸਪੀਚ ਨੂੰ ਖਤਰਾ ਹੈ। National ProTech Group of Chambers ਦੇ ਐਡਮਸ ਕੋਵਾਸੋਚਿਪ ਕੰਪਨੀਆਂ ਦੇ ਪੱਖ ਦੇ ਵਿੱਚ ਤਰਕ ਦਿੰਦੇ ਹੋਏ ਲਿਖਦੇ ਨੇ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ ਐਲਗੋਰਿਥਮ ਦੇ ਨਾਲ ਨੌਜਵਾਨਾਂ ਨੂੰ ਫਾਇਦਾ ਹੁੰਦਾ ਹੈ। ਇਸ ਦੇ ਨਾਲ ਹੇਟ ਸਪੀਚ ਤੇ ਫੇਕ ਨਿਊਜ਼ ਨੂੰ ਸਮਾਪਤ ਕਰਨ ਦੀ ਮਦਦ ਮਿਲਦੀ ਹੈ, ਜਦੋਂ ਕਿ ਕਾਨੂੰਨ ਨੌਜਵਾਨਾਂ ਦਾ ਨੁਕਸਾਨ ਕਰੇਗਾ। ਇਹ ਕਾਨੂੰਨ ਕੋਵਾਸੇਸਿਪ ਦਾ ਗਰੁੱਪ ਐਮਾਜ਼ਨ, ਮੈਟਾ ਤੇ ਸਨੈਪ ਵਰਗੀਆਂ ਕੰਪਨੀਆਂ ਨੂੰ ਸਮਰਥਨ ਦਿੰਦਾ ਹੈ ਤੇ ਉਹਨਾਂ ਦਾ ਅੱਗੇ ਕਹਿਣਾ ਕਿ ਅਸਲ ਦੇ ਵਿੱਚ ਕਾਨੂੰਨ ਬੱਚਿਆਂ ਦੇ ਲਈ ਸੋਸ਼ਲ ਮੀਡੀਆ ਨੂੰ ਬਦਤਰ ਬਣਾ ਦੇਵੇਗਾ। ਲੇਕਿਨ ਸੋਸ਼ਲ ਮੀਡੀਆ ਕੰਪਨੀਆਂ ਦੀ ਬੇਚੈਨੀ ਸਿਰਫ ਨਿਰਾਸ਼ਾ ਪ੍ਰਗਟ ਕਰਨ ਤੱਕ ਹੀ ਸੀਮਤ ਨਹੀਂ ਹੈ। ਇਹਨਾਂ ਸੂਬਿਆਂ ਦੀ ਰਿਪੋਰਟ ਦੇ ਅਨੁਸਾਰ ਗੂਗਲ, ਮੈਟਾ ਤੇ ਟਿਕਟੌਕ ਵਰਗੀਆਂ ਦਿੱਗਜ ਕੰਪਨੀਆਂ ਤੇ ਦਬਾਅ ਬਣਾਉਣ ਦੇ ਲਈ ਪੈਰਵਾਈ ਕਰਨ ਵਾਲੇ ਮੀਡੀਆ ਸੰਗਠਨਾਂ ਨੂੰ ਲੈ ਕੇ ਸਟੇਟ ਦੇ ਅਧਿਕਾਰੀਆਂ ਨੇ ਸੱਤ ਲੱਖ ਡਾਲਰ ਤੱਕ ਰਿਸ਼ਵਤ ਦਿੱਤੀ ਹੈ ਤਾਂ ਕਿ ਕਾਨੂੰਨ ਪ੍ਰਤੀ ਲੋਕਾਂ ਦੇ ਵਿੱਚ ਵਿਰੋਧ ਭਾਸ ਵਧੇ। ਅਜਿਹਾ ਮੰਨਿਆ ਜਾ ਰਿਹਾ ਹੈ ਕਿ ਇਸ ਕਾਨੂੰਨ ਦੇ ਨਾਲ ਈ-ਕਮਰਸ ਪਲੇਟਫਾਰਮ ਨੂੰ ਭਾਰੀ ਨੁਕਸਾਨ ਹੋਏਗਾ। ਇਹੀ ਕਾਰਨ ਹੈ ਕਿ ਈਬੇ ਤੇ ਐਟਸੀ ਵਰਗੀਆਂ ਈ-ਕਮਰਸ ਕੰਪਨੀਆਂ ਨੂੰ ਡਰ ਹੈ ਕਿ ਅਗਰ ਬੱਚਿਆਂ ਨੂੰ ਡਾਟਾ ਤੇ ਅਧਿਕਾਰ ਨਹੀਂ ਮਿਲੇਗਾ ਤਾਂ ਉਹਨਾਂ ਦੇ ਬਿਜ਼ਨਸ ਨੂੰ ਨੁਕਸਾਨ ਹੋਏਗਾ। ਅਮਰੀਕਾ ਦੇ ਕਈ ਰਾਜਾਂ ਨੇ ਸੋਸ਼ਲ ਮੀਡੀਆ ਪਾਲਿਸੀ ਬਣਾਈ ਹੈ ਤੇ ਕੈਲੀਫੋਰਨੀਆ ਦੇ ਵਿੱਚ ਅਤੇ ਊਟਾ ਵਰਗੇ ਸੂਬਿਆਂ ਦੇ ਵਿੱਚ ਪਹਿਲਾਂ ਇਸ ਗੱਲ ਤੇ ਲਗਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਸੋਸ਼ਲ ਮੀਡੀਆ ਪਲੇਟਫਾਰਮ ਬੱਚਿਆਂ ਨੂੰ ਫੀਡ ਕੀ ਦਿਖਾਏ ਜਾਂ ਕੀ ਨਾ ਦਿਖਾਏ। ਲੇਕਿਨ ਸ਼ਕਤੀਸ਼ਾਲੀ ਸੋਸ਼ਲ ਮੀਡੀਆ ਪਲੇਟਫਾਰਮ ਨੇ ਉਹਨਾਂ ਫੈਸਲਿਆਂ ਨੂੰ ਅਦਾਲਤ ਵਿੱਚ ਚੁਣੌਤੀ ਦਿੱਤੀ। ਸਾਲ ਵੀਹ ਸੌ ਵੀਹ ਦੇ ਵਿੱਚ ਕੈਲੀਫੋਰਨੀਆ ਸਟੇਟ ਅਜਿਹਾ ਪਹਿਲਾ ਸੂਬਾ ਬਣਿਆ ਸੀ ਜਿਸ ਨੇ Age Appropriate Design Code bill pass ਕੀਤਾ ਸੀ, ਜਿਸ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ ਆਨਲਾਈਨ ਐਪਸ ਦੇ ਵਿੱਚ ਸੁਰੱਖਿਆ ਫੀਚਰ ਲਿਆਉਣ ਦੀ ਗੱਲ ਕਹੀ ਗਈ ਸੀ। ਕਾਨੂੰਨ ਦੇ ਅਨੁਸਾਰ ਕੋਈ ਵੀ ਅਜਨਬੀ ਕਿਸੇ ਵੀ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਮੈਸੇਜ ਨਹੀਂ ਭੇਜ ਸਕਦਾ। ਹਾਲਾਂਕਿ ਸੋਸ਼ਲ ਮੀਡੀਆ ਪਲੇਟਫਾਰਮ ਦੇ ਖਿਲਾਫ ਸਖਤੀ ਪਿਛਲੇ ਸਾਲ ਤੋਂ ਹੀ ਜਾਰੀ ਹੈ। ਵੀਹ ਸੌ ਤੇਈ ਦੇ ਵਿੱਚ ਅਮਰੀਕਾ ਦੇ ਤੇਤੀ ਸੂਬਿਆਂ ਨੇ ਮਿਲ ਕੇ ਮੈਟਾ ਯਾਨੀ ਕਿ ਫੇਸਬੁੱਕ ਤੇ ਮੁਕੱਦਮਾ ਦਾਇਰ ਕੀਤਾ ਕਿ ਮੈਟਾ ਬੱਚਿਆਂ ਨੂੰ ਆਪਣੇ ਪਲੇਟਫਾਰਮ ਨਾਲ ਜੋੜਨ ਲਈ ਜਾਣਬੁੱਝ ਕੇ ਅਸੁਰੱਖਿਅਤ ਫੀਚਰਸ ਦਾ ਉਪਯੋਗ ਕਰਦਾ ਹੈ।
ਤੇ ਇਹ ਸੀ ਰਿਪੋਰਟ ਕਿ ਅਮਰੀਕਾ ਦੇ ਵਿੱਚ ਨਵੀਂ ਸੋਸ਼ਲ ਮੀਡੀਆ ਤੇ ਜ਼ੋਰ ਦਿੱਤਾ ਜਾ ਰਿਹਾ ਤੇ ਮਾਤਾ ਪਿਤਾ ਤੈਅ ਕਰਨਗੇ ਕਿ ਬੱਚੇ ਇੰਟਰਨੈਟ ਤੇ ਕੀ ਦੇਖਣ, ਕਦੋਂ ਵੇਖਣ ਤੇ ਕਿਵੇਂ ਵੇਖਣ। ਹਾਲਾਂਕਿ ਜਿਹੜੀਆਂ ਸੋਸ਼ਲ ਮੀਡੀਆ ਕੰਪਨੀਆਂ ਨੇ ਉਹਨਾਂ ਨੇ ਕੁਝ ਸਮਾਜ ਸੇਵਕ ਹਾਇਰ ਕੀਤੇ ਨੇ, ਜਿਨ੍ਹਾਂ ਦੇ ਬਾਰੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਸੱਤ ਲੱਖ ਡਾਲਰ ਤੱਕ ਰਿਸ਼ਵਤ ਵੀ ਦਿੱਤੀ ਗਈ ਹੈ, ਜਿਹੜੇ ਆ ਉਹਨਾਂ ਦੇ ਲਈ ਲੌਬਿੰਗ ਕਰਦੇ ਨੇ। ਪਰ ਤੁਸੀਂ ਵੇਖੋ ਕਿ ਜੇ ਅਮਰੀਕਾ ਵਰਗਾ ਮੁਲਕ ਵੀ ਦੁਨੀਆ ਦੇ ਖੁਸ਼ਹਾਲ ਦੇਸ਼ਾਂ ਦੀ ਸੂਚੀ ਦੇ ਵਿੱਚੋਂ ਬਾਹਰ ਹੋ ਗਿਆ, ਯਾਨੀ ਕਿ ਦੁਨੀਆ ਦੇ ਖੁਸ਼ਹਾਲ ਦੇਸ਼ਾਂ 'ਚ ਅਮਰੀਕਾ ਦਾ ਤੇਈਵਾਂ ਨੰਬਰ ਹੈ ਤੇ ਬਾਈ ਮੁਲਕ ਦੁਨੀਆ ਦੇ ਅਮਰੀਕਾ ਨਾਲੋਂ ਜ਼ਿਆਦਾ ਖੁਸ਼ਹਾਲ ਨੇ। ਸੋ ਇਸ ਕਰਕੇ ਇੱਥੇ ਤਾਂ ਆਪਣਾ ਕਾਰਜ ਆਪੇ ਸਵਾਰਨਾ ਪੈਣਾ, ਜਿਵੇਂ ਗੁਰਵਾਕ ਨੇ। ਸੋ ਇਸ ਕਰਕੇ ਆਪਣੇ ਤੌਰ ਤੇ ਬੱਚਿਆਂ ਨੂੰ ਬਿਨਾਂ ਵਜ੍ਹਾ YouTube ਤੇ ਨਾ ਲਾਓ, ਇਹਨਾਂ ਨੂੰ ਬਿਨਾਂ ਵਜ੍ਹਾ ਫੋਨ ਨਾ ਦਿਓ। ਕੋਸ਼ਿਸ਼ ਕਰੋ ਕਿ ਜਦੋਂ ਇਸ ਪਾਸੇ ਲੱਗਦੇ ਨੇ ਉਹਨਾਂ ਨੂੰ ਖੇਡ ਕੁੱਦ ਜਾਂ ਕਿਸੇ ਹੋਰ ਕੰਮ ਤੇ ਲਾਓ। ਇੱਥੇ ਕਾਨੂੰਨ ਦੀ ਕੋਈ ਆਸ ਨਹੀਂ। ਭਾਰਤ ਵਰਗੇ ਮੁਲਕ ਦੇ ਵਿੱਚ ਸਾਨੂੰ ਆਪਣਾ ਅੱਗਾ ਆਪ ਸਵਾਰਨਾ ਪੈਣਾ, ਕਿਉਂਕਿ ਅਮਰੀਕਾ ਦੇ ਬੱਚੇ ਡਿਪਰੈਸ਼ਨ ਵੱਲ, ਐਂਜਾਇਟੀ ਵੱਲ ਜਾ ਰਹੇ ਨੇ। ਸੋ ਇਸ ਕਰਕੇ ਇਸ ਸਿਲਸਿਲੇ ਤੋਂ ਬਚਣ ਦੀ ਜ਼ਰੂਰਤ ਹੈ। ਆਪਣੇ ਨਾਲ ਇਸ ਵਕਤ ਡਾਕਟਰ ਮਲਕੀਤ ਸਿੰਘ ਪੱਟੀ ਜੁੜੇ ਨੇ, ਇਹਨਾਂ ਦੇ ਵੀ ਵਿਚਾਰ ਲਵਾਂਗੇ। ਪੱਟੀ ਸਾਹਿਬ ਸਵਾਗਤ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ ਟਿਵਾਣਾ ਸਾਹਿਬ। ਆਪਾਂ ਸੋਸ਼ਲ ਮੀਡੀਆ ਦੇ ਵਿਚਾਰ ਵੀ ਦਿੰਦੇ ਹਾਂ ਟਿਵਾਣਾ ਸਾਹਿਬ।
ਜੀ।
ਤੇ ਪਹਿਲਾਂ ਥੋੜਾ ਨਾ ਮੈਂ ਭਾਜੀ ਉਹਨਾਂ ਨੇ ਬਾਬੇ ਫਰੀਦ ਦੀ ਗੱਲ ਕੀਤੀ ਸੀ ਨਾ, ਰੋਟੀ ਮੇਰੀ ਕਾਠ ਕੀ।
ਰੋਟੀ ਮੇਰੀ ਕਾਠ ਕੀ। ਹੂੰ
ਟਿਵਾਣਾ ਸਾਹਿਬ, ਉਹਦੀ ਨਾ ਵੇਖੋ ਹੁਣ ਫਿਲਾਸਫੀ ਦਾ ਇੱਕ ਹੁੰਦਾ ਕਿ ਉਹ ਅਲੱਗ-ਅਲੱਗ ਤਰੀਕੇ ਨਾਲ ਆਪਾਂ ਵਿਆਖਿਆ ਕਰਦੇ ਹਾਂ, ਬੜੀ ਲੰਬੀ ਵਿਆਖਿਆ ਹੈਗੀ ਉਹਨਾਂ ਚੀਜ਼ਾਂ ਦੀ।
ਹੂੰ ਹੂੰ
ਸਾਡੇ ਪਿੰਡ ਦਾ ਇੱਕ ਨਿੱਕੇ ਨਿੱਕੇ ਹੁੰਦਾ, ਤੇ ਇੱਕ ਵਿਚਾਰਾ ਬਾਬਾ ਉਹ ਹੁੰਦਾ ਸੀ, ਉਹ ਆਪਣੇ ਤਰੀਕੇ ਨਾਲ ਕਰਦਾ ਹੁੰਦਾ ਸੀ। ਉਹਨੇ ਬਾਬੇ ਫਰੀਦ ਨੇ ਗਲ 'ਚ ਫੱਟੀ ਪਾਈ, ਜਦੋਂ ਜਦੋਂ ਭੁੱਖ ਲੱਗਦੀ ਦੰਦੀ ਵੱਢ ਲੈਂਦਾ ਸੀ, ਉਹਦੀ ਭੁੱਖ ਯਾਦ ਹੋ ਜਾਂਦੀ।
ਹੂੰ ਹਾਂ, ਉਹ ਇਸ ਤਰ੍ਹਾਂ ਸਮਝਾਉਂਦੇ ਸੀਗੇ।
ਹਾਂਜੀ, ਉਹ ਆਪਣੇ ਤਰੀਕੇ ਨਾਲ, ਚਲੋ ਜਿੰਨੀ ਕੁ ਉਹਨਾਂ ਨੂੰ ਜਾਣਕਾਰੀ।
ਹੂੰ
ਤੇ ਐਕਚੁਅਲੀ ਟਿਵਾਣਾ ਸਾਹਿਬ ਨਾ ਇਹਦੇ ਵਿੱਚ ਵੇਖੋ, ਇੱਕ ਤਾਂ ਚਲੋ ਜਿੱਦਾਂ ਇਹਨਾਂ ਨੇ ਦੱਸਿਆ, ਹੁਣ ਫਕੀਰਾਂ ਦੀਆਂ ਜਿਹੜੀਆਂ ਚੰਗੀਆਂ ਆਦਤਾਂ ਹੁੰਦੀਆਂ ਸੀ ਨਾ, ਜਾਂ ਜ਼ਰੂਰੀ ਜ਼ਰੂਰੀ ਗੁਣ ਹੋਣੇ ਚਾਹੀਦੇ ਸੀ ਫਕੀਰੀ ਦੇ, ਇੱਕ ਰਜਾ।
ਹੂੰ ਜੀ।
ਤੇ ਸੈਕੰਡਲੀ ਕੀ ਹੁੰਦਾ ਸੀ, ਉਹ ਮਤਲਬ ਪੰਜ ਕੁ ਘਰਾਂ ਦੇ ਵਿੱਚ ਹੀ ਰਜਾ ਗਜਾ ਕਰਨ ਜਾਂਦੇ ਸੀ, ਜਿਹੜਾ ਉਹ ਆਪਣੀ ਰੋਟੀ ਪਾਣੀ ਦਾ ਲੈਣ ਜਾਂਦੇ ਸੀ ਨਾ, ਇਹ ਤੋਂ ਵੱਧ ਨਹੀਂ ਸੀ ਜਾਂਦੇ ਉਹ ਜਿਹੜੇ ਸੱਚੇ ਸੁੱਚੇ ਫਕੀਰ ਸੀ।
ਹੂੰ
ਤੇ ਉਹਦੇ ਤੋਂ ਜੋ ਕੁਛ ਉਹਨਾਂ ਨੂੰ ਮਿਲ ਗਿਆ ਨਾ, ਮਤਲਬ ਤੁਸੀਂ ਫਕੀਰਾਂ ਇਹਨੂੰ ਸਟੱਡੀ ਕਰੋਗੇ ਨਾ ਸੂਫੀਜ਼ਮ ਦੀ, ਤੇ ਬੜੀ ਲੰਬੀ ਪੁਰਾਣੀ ਜਾ ਕੇ, ਤੇ ਉਹ ਮਤਲਬ ਉਹ ਉਹਦੇ ਚੋਂ ਜੋ ਉਹਨਾਂ ਨੂੰ ਮਿਲ ਗਿਆ ਉਹਨਾਂ ਉਹੀ ਖਾਣਾ ਹੁੰਦਾ ਕਿ ਉਹ ਮਿਲਣੀਆਂ ਵਿਚਾਰੇ ਨੂੰ ਸੁੱਖੀਆਂ ਹੀ, ਤੁਹਾਨੂੰ ਪਤਾ ਹੀ ਹੈ।
ਹੂੰ ਹੂੰ
ਐਕਚੁਅਲੀ ਉਹਨਾਂ ਨੇ ਇੱਕ ਇਹ ਵੀ ਸਮਝਾਇਆ ਇਹਦੇ ਵਿੱਚੋਂ ਕਿ ਜਦੋਂ ਵੀ ਜਿਹੜਾ ਜਿਵੇਂ ਠੱਗੀ ਠੋਰੀ ਦੀ ਆਪਾਂ ਖਾਂਦੇ ਹਾਂ, ਤੇ ਉਹ ਵੀ ਸਾਡੇ ਵਾਸਤੇ ਕਈ ਵਾਰੀ ਫਿਰ ਉਹ ਜਿਵੇਂ ਹਰਾਮ ਕਾ ਮਾਲ ਜਿਹਨੂੰ ਆਪਾਂ ਕਹਿ ਦਿੰਦੇ, ਉਹ ਉਹ ਵੀ ਖਾਣਾ ਜ਼ਹਿਰ ਬਣ ਜਾਂਦਾ ਇਨਸਾਨ ਵਾਸਤੇ।
ਹੂੰ ਹੂੰ ਬਿਲਕੁਲ।
ਤੇ ਸਿੰਪਲ ਆਪਣੀ ਜਿਹੜੀ ਤੁਹਾਡੀ ਲਾਈਫ ਸਟਾਈਲ ਆ ਉਹ ਅੱਛਾ ਹੋਣਾ ਚਾਹੀਦਾ, ਵੀ ਰੋਟੀ ਜਿੱਦਾਂ ਦੀ ਵੀ ਰੁੱਖੀ ਮਿੱਸੀ ਜਿੰਨੀ ਵੀ ਤੁਸੀਂ ਮਤਲਬ ਆਪਣੀ ਨੋਰਮਲ ਖਾਓਗੇ ਬਣਾ ਕੇ ਨਾ ਸਧਾਰਨ, ਤੇ ਉਹ ਵਧੀਆ ਰਹੇ।
ਹੂੰ
ਤੇ ਬਾਕੀ ਹੁਣ ਇਹ ਆ ਵੀ ਹੁਣ ਉਹਨਾਂ ਦੇ ਵਿਚਾਰਿਆਂ ਨੇ ਜਿੰਨਾ ਰੁੱਖੀਆਂ ਮਿੱਸੀਆਂ ਖਾਣੀਆਂ, ਉਹਨਾਂ ਦੇ ਫਿਰ ਢਿੱਡ ਵੀ ਤਾਂ ਸੁੱਕੇ ਹੀ ਹੋਣੇ ਆ ਨਾ। ਤੇ ਹੁਣ ਅੱਜ ਦੇ ਬਾਬਿਆਂ ਦੀ ਤੁਸੀਂ ਢਿੱਡਾਂ ਦੀ ਗੱਲ ਕਰ ਰਹੇ ਹੋ, Tiwana ਸਾਹਿਬ ਸੁੱਕੇ ਢਿੱਡ ਵਾਲੇ ਨੂੰ ਤੇ ਬਾਬਾ ਹੀ ਕੋਈ ਨਹੀਂ ਸਮਝਦੀਆਂ ਬੀਬੀਆਂ।
ਹੂੰ ਸਹੀ ਗੱਲ।
ਜਿੰਨਾ ਚਿਰ ਲੱਗਦਾ ਹੀ ਨਹੀਂ ਬਾਬਾ, ਬਾਬੇ ਵੀ ਕੀ ਕਰਨ।
ਲੱਗਦਾ ਹੀ ਨਹੀਂ ਬਾਬਾ ਉਹ। ਹੂੰ
ਤੇ ਬਾਕੀ ਸੋਸ਼ਲ ਮੀਡੀਆ ਟਿਵਾਣਾ ਸਾਹਿਬ, ਵੇਖੋ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਬਚਾਉਣਾ ਵਾ ਤੇ ਥੋੜਾ ਜਿਹਾ ਇਹਨਾਂ ਦਾ ਪੇਰੈਂਟਸ ਨੂੰ ਇਹਦੇ ਤੇ ਕਾਬੂ ਕਰਨਾ ਪੈਣਾ।
ਹੂੰ
ਜੇ ਅਸੀਂ ਮੰਨ ਲਓ ਮੈਂ ਸਾਰਾ ਦਿਨ ਫੋਨ ਵੇਖੀ ਜਾਊਂਗਾ ਤੇ ਮੈਂ ਆਪਣੇ ਬੱਚੇ ਨੂੰ ਕਿਸ ਤਰ੍ਹਾਂ ਕਰੂੰਗਾ?
ਹੂੰ ਹਾਂ, ਤੁਹਾਨੂੰ ਆਪ ਟ੍ਰੈਂਡ ਬਿਲਕੁਲ।
ਤਾਂ ਬੱਚਿਆਂ ਦੇ ਸਾਹਮਣੇ ਮਤਲਬ ਉਹ ਚੀਜ਼ਾਂ ਨੂੰ, ਸਾਈਟਸ ਨੂੰ ਜਿਹੜਾ ਨਾ ਜਿੰਨਾ ਇਹਦੇ ਬਹੁਤ ਜ਼ਿਆਦਾ ਬੁਰੇ ਅਸਰ ਪੈ ਰਹੇ ਨੇ, ਕੋਈ ਖਾਸ ਕਰ ਸਾਡੇ ਸਮਾਜ।
ਹਾਂ, ਉਹ ਟਾਈਮ ਫਿਕਸ ਕਰਨਾ ਚਾਹੀਦਾ। ਜੇ ਹੁਣ ਪੇਰੈਂਟਸ ਆਪ ਫੋਨ ਨਹੀਂ ਛੱਡਣਗੇ ਤਾਂ ਬੱਚਿਆਂ ਨੂੰ ਕੀ ਰੋਕਣਗੇ?
ਹਾਂਜੀ ਹਾਂਜੀ।
ਹੂੰ
ਬਾਕੀ ਦੇਖੋ ਟਿਵਾਣਾ ਸਾਹਿਬ, ਜਿੱਦਾਂ ਇਹਦੇ ਵਿੱਚ ਕੀ ਸਭ ਤੋਂ ਵੱਡਾ ਇਹਦਾ ਨੁਕਸਾਨ ਕੀ ਹੈ ਕਿ ਜਦੋਂ ਅਸੀਂ ਬੈਠ ਕੇ ਦੇਖਦੇ ਹਾਂ ਨਾ ਤੇ ਤੁਹਾਡੀ ਐਕਟੀਵਿਟੀ ਰੁਕ ਜਾਂਦੀ ਹੈ।
ਹੂੰ ਹਾਂ ਬਿਲਕੁਲ ਤੁਹਾਡਾ।
ਮਤਲਬ ਆ ਜਿਹੜੀਆਂ ਛੋਟੀਆਂ ਛੋਟੀਆਂ ਜਿਹੀਆਂ ਵੀਡੀਓ ਕਈ ਵਾਰੀ ਦੇਖੀਦਾ ਨਾ, ਉਹ ਕਈ ਵਾਰੀ ਪੇਸ਼ੈਂਟ ਆਉਂਦਾ ਨਾ, ਉਹ ਪੇਸ਼ੈਂਟ ਨੂੰ ਚੈੱਕ ਕਰਨ ਦੇ ਹੁੰਦਾ ਲਾਗੇ ਕੋਈ ਜਿਹੜਾ ਨਾਲ ਆਇਆ ਤਾਂ ਉਹ ਛੋਟੀਆਂ ਛੋਟੀਆਂ ਜਿਹੀਆਂ ਵੀਡੀਓ ਦੇਖੀ ਜਾਂਦੇ, ਇੱਕ ਇੱਕ ਮੇਰੇ ਖਿਆਲ ਮਿੰਟ ਦੀਆਂ ਵੀ ਨਹੀਂ ਹੁੰਦੀਆਂ ਕਈ।
ਹੂੰ
ਉਹ ਬੱਚੇ ਵੀ ਮੇਰੇ ਖਿਆਲ ਐਵੇਂ ਦੀਆਂ ਜਿਹੜੀਆਂ ਉਹ ਕੰਸੰਟਰੇਸ਼ਨ ਨਹੀਂ ਬਣ ਦਿੰਦੇ ਕਦੀ ਵੀ ਤੁਹਾਡੀ।
ਬਿਲਕੁਲ।
ਮੁੜ ਕੇ ਮੰਨ ਲਓ ਤੁਸੀਂ ਕਿਤਾਬ ਨੂੰ ਲੱਗਣਾ ਨਾ ਤਾਂ ਕਿਤਾਬ ਉਹ ਉਹੀ ਤੁਹਾਡੇ ਮਨ ਨੇ ਛੋਟੇ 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 ਕਲਿੱਪ ਹੀ ਦੇਖਣੇ ਪਸੰਦ ਕਰਨੇ, ਜਾਂ ਇਸ ਤਰ੍ਹਾਂ ਦੀਆਂ ਹੋਰ ਕਾਫੀ ਹੱਦ ਤੱਕ ਜਿਵੇਂ ਛੋਟੇ ਬੱਚਿਆਂ ਦੇ ਵਿੱਚ ਵੀ ਟਿਵਾਣਾ ਸਾਹਿਬ ਉਹ ਜਿਹੜੇ ਮਤਲਬ ਆਪਣੇ ਜੋੜ ਹੁੰਦੇ ਆ ਨਾ, ਜਿਵੇਂ ਮੋਢਿਆਂ ਦੇ ਜੋੜ ਆ ਜਾਂ ਉਹਨਾਂ ਦੀਆਂ ਮੁਸ਼ਕਲਾਂ ਆ ਰਹੀਆਂ, ਤੇ ਉਹ ਪੋਜੀਸ਼ਨ ਬਣਾ ਕੇ ਸਿੱਧਾ ਉਹਨਾਂ ਨੇ ਆਪਣੇ ਮੂੰਹ ਦੇ ਅੱਗੇ ਕਰ ਛੱਡਣਾ।
ਹੂੰ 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 ਜੀ।
ਆਈ ਸਾਈਟ ਦੀ ਮੁਸ਼ਕਲ ਆ ਰਹੀ ਹੈ, ਹੋਰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਪੁੱਠੀਆਂ ਸਿੱਧੀਆਂ ਚੀਜ਼ਾਂ ਹੋਰ ਮਤਲਬ ਕਰਨੀਆਂ, ਉਹ ਵੱਖਰੀ ਗੱਲ ਜਿਹੜੀ ਇਸ ਤਰ੍ਹਾਂ ਦੇ ਪ੍ਰੋਗਰਾਮ ਉਹ ਦੇਖਦੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ। ਹਾਂ, ਵਾਇਲੈਂਸ ਵੀ ਆਉਂਦੀ ਹੈ ਜਦੋਂ ਤੁਸੀਂ ਜ਼ਿਆਦਾ ਦੇਰ ਇੰਟਰਨੈਟ ਵੇਖਦੇ ਹੋ, ਤੁਸੀਂ ਇਰੀਟੇਟ ਬਹੁਤ ਹੁੰਦੇ ਹੋ, ਹਾਈਪਰ ਬਹੁਤ ਹੁੰਦੇ ਹੋ।
ਹਾਂਜੀ, ਫਿਰ ਉਹ ਤੁਹਾਡੀ ਮਰਜ਼ੀ ਦਾ ਪ੍ਰੋਗਰਾਮ ਨਹੀਂ ਆਉਂਦਾ ਤੇ ਤਦ ਵੀ ਕਈ ਵਾਰੀ ਉਹ ਜਾਂ ਦੋ ਮਿੰਟ ਵੀ ਤੁਹਾਡਾ ਕਿਤੇ ਉਹ ਮਤਲਬ ਕਨੈਕਸ਼ਨ ਟੁੱਟ ਜਾਂਦਾ ਤੇ ਤਦ ਵੀ ਬੱਚੇ ਫੋਨ ਵਗਾ ਵਗਾ ਮਰਨ ਤੱਕ ਜਾਂਦੇ ਨੇ।
ਹਾਂ, ਜਦੋਂ ਸਪੀਡ ਸਲੋ ਹੁੰਦੀ ਹੈ।
ਤੇ ਸਾਨੂੰ ਇਸ ਕਰਕੇ ਮਤਲਬ ਹੈ ਵੀ ਕਿਉਂ ਮਨੁੱਖ ਦਾ ਕੰਮ ਫਿਰਨਾ ਤੁਰਨਾ, ਦੋ ਚਾਰ ਘੰਟੇ ਤਾਂ ਸਾਨੂੰ ਤੁਰਨਾ ਫਿਰਨਾ ਚਾਹੀਦਾ, ਤੇ ਉਹ ਉਹੀ ਉਹਨਾਂ ਕੀ ਬੱਚੇ ਕੋਲ ਸਕੂਲ ਤੋਂ ਬਾਅਦ ਟਾਈਮ ਹੁੰਦਾ, ਉਹ ਉਧਰ ਨੂੰ ਕੱਢ ਦਿੰਦੇ ਨੇ ਸਰ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਿਲਕੁਲ।
ਓਕੇ ਜੀ ਸਰ।
Thank you ਜੀ, ਮਿਹਰਬਾਨੀ ਮਿਹਰਬਾਨੀ। ਸੋ ਇਸ ਕਰਕੇ ਦੋਸਤੋ, ਸੋਸ਼ਲ ਮੀਡੀਆ ਬਹੁਤ ਅੱਛੀ ਚੀਜ਼ ਹੈ, ਉਹਦਾ ਸਦਉਪਯੋਗ ਕਰੋ, ਦੁਰਉਪਯੋਗ ਜਿੰਨਾ ਕੁ ਹੋ ਸਕਦਾ ਘਟਾਓ। ਥੋੜ੍ਹੀ ਜਿਹੀ ਵਾਕ, ਥੋੜ੍ਹੀਆਂ ਜਿਹੀਆਂ ਅੱਛੀਆਂ ਕਿਤਾਬਾਂ, ਸੋ ਉਸ ਸਿਲਸਿਲੇ ਦੇ ਵਿੱਚ ਆਪਾਂ ਜੁੜੀਏ। ਸੋ ਇਹ ਰਿਪੋਰਟ ਹੈ, ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਤੇ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸੱਤ ਤੋਂ ਨੌ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ, ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਆਪਣੇ Tiwana Radio ਦੇ YouTube page ਤੇ ਲਾਈਵ ਸੁਣਦੇ ਹੋ। ਸੋ ਇਸ YouTube ਦਾ ਲਿੰਕ, ਕੁਛ ਆਪਾਂ ਵੀਡੀਓ ਪਾਉਂਦੇ ਹਾਂ, ਉਹਨਾਂ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ ਤੇ ਪ੍ਰੋਗਰਾਮ 'ਚ ਕਾਲ ਕੀਤੀ ਜਾ ਸਕਦੀ ਹੈ। ਇਸੇ ਨੰਬਰ ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ ਤੇ ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ WhatsApp group ਦੇ ਵਿੱਚ ਸ਼ਾਮਲ ਹੋ ਸਕਦੇ ਹੋ। ਆਪਣਾ ਨਾਮ ਪਤਾ ਸੈਂਡ ਕਰ ਦਿਓ, ਪ੍ਰੋਗਰਾਮ ਜਦੋਂ ਵੀ ਲਾਈਵ ਹੁੰਦਾ ਤੁਹਾਨੂੰ ਲਿੰਕ ਭੇਜ ਦਿੱਤਾ ਜਾਂਦਾ। ਸੋ ਆਪਣਾ Tiwana Radio ਦਾ YouTube page ਤੇ Facebook page like ਤੇ ਫਾਲੋ ਜ਼ਰੂਰ ਕਰ ਦਿਓ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।